ਮਸਜਿਦ ਵਜ਼ੀਰ ਖਾਨ ਤੋਂ ਥੋੜਾ ਜਿਹਾ ਅੱਗੇ ਆਈਏ ਤੇ ਚੂਨਾ ਮੰਡੀ ਦੀ ਤੰਗ ਗਲੀਆਂ 'ਚ ਇੱਕ ਗੁਰਦੁਆਰੇ ਦਾ ਗੇਟ ਨਜ਼ਰ ਆਉਂਦਾ ਹੈ। ਲਾਹੌਰ ਸ਼ਹਿਰ ਦੇ ਦਰਵਾਜ਼ਿਆਂ ਬਾਰੇ ਵੀਡੀਓ 'ਚ ਤੁਸੀਂ ਇਸ ਗੁਰਦੁਆਰੇ ਦੀ ਝਲਕ ਜ਼ਰੂਰ ਵੇਖੀ ਹੋਣੀ। ਸਿੱਖੀ ਦੇ ਦਸ ਗੁਰੂਆਂ 'ਚ ਸਿਰਫ ਇੱਕ ਗੁਰੂ ਦੀ ਪੈਦਾਇਸ਼ ਲਾਹੌਰ ਸ਼ਹਿਰ ਦੀ ਹੈ, ਉਹ ਨੇ ਗੁਰੂ ਰਾਮਦਾਸ ਜੀ, ਤੇ ਇਹ ਗੁਰਦੁਆਰਾ ਉਹਨਾਂ ਦੇ ਜਨਮ ਸਥਾਨ ਤੇ ਬਣਾਇਆ ਗਿਆ।
हम लोग हब चौकी से आए, कराची से, हब चौकी से आए, कराची से लाहौर ट्रेन में। रात को बैठते हैं, छः बजे बैठे, सुबह ढाई बजे यहाँ के आग पहुँचते हैं। वैसे तो हमारे को आज दस दिन हो गए घर से निकले हुए। ननकाना साहब गए, पंजा साहब गए, लाहौर आए, लाहौर में अभी चूना मंडी गुरुद्वारे में आए।
ਲਾਹੌਰ ਜ਼ਿਲ੍ਹੇ ਦੇ ਅੰਦਰ ਦੋ ਬਹੁਤ ਵੱਡੀਆਂ ਸਿੱਖ ਹਸਤੀਆਂ ਜਿਨ੍ਹਾਂ ਦਾ ਜਨਮ ਹੋਇਆ, ਉਹਨਾਂ ਦੇ ਵਿੱਚੋਂ ਇੱਕ ਬੇਬੇ ਨਾਨਕੀ, ਦੂਸਰੀ ਜਿਹੜੀ ਹਸਤੀ ਸਿੱਖ ਧਰਮ ਦੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਦਾ ਜਨਮ ਲਾਹੌਰ ਸ਼ਹਿਰ ਦੇ ਅੰਦਰ ਹੋਇਆ। ਚੂਨੀ ਮੰਡੀ, ਜਿਹੜੀ ਕਿ ਉਸ ਵੇਲੇ ਸੁਨਿਆਰਿਆਂ ਦੀ ਮੰਡੀ ਸੀ, ਜਿੱਥੇ ਸੁੱਚੀ ਮੋਤੀ ਵਿਕਦੇ ਸਨ ਜਾਂ ਜਿੱਥੇ ਸੋਨਾ ਘੜਿਆ ਜਾਂਦਾ ਸੀ, ਇਹ ਸੋਨਾ ਵੀ ਉੱਥੇ ਘੜਿਆ ਗਿਆ।
ਮਹਾਰਾਜਾ ਰਣਜੀਤ ਸਿੰਘ ਜਦ ਉਹਨਾਂ ਦੇ ਘਰ ਵੱਡੇ ਸਪੁੱਤਰ ਖੜਕ ਸਿੰਘ ਦੀ ਪੈਦਾਇਸ਼ ਹੋਈ, ਤਦ ਉਹਨਾਂ ਦੀ ਜੋ ਵਾਈਫ ਸੀ ਉਹਨਾਂ ਨੇ ਉਹਨਾਂ ਨੂੰ ਅਰਜ਼ੀ ਕੀਤੀ ਸੀ ਇਸ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨੂੰ ਤਾਮੀਰ ਕਰਨ ਵਾਸਤੇ। ਤਦ ਉਹ ਜਿਹੜਾ ਨਕਸ਼ਾ ਸੀ ਉਹ ਹਰਮੰਦਰ ਸਾਹਿਬ ਤੋਂ ਲੈ ਕੇ ਆਏ ਸੀ। ਤੁਸੀਂ ਵੇਖ ਸਕਦੇ ਹੋ ਸੇਮ ਡਾਇਮੈਂਸ਼ਨ ਲਾਈਕ ਹਰਮੰਦਰ ਸਾਹਿਬ।
ਬ੍ਰਿਟਿਸ਼ ਪੀਰੀਅਡ ਤੱਕ ਆਉਂਦਿਆਂ ਖਤਰਾ ਪੈਦਾ ਹੋ ਗਿਆ ਕਿ ਕਿਧਰੇ ਬਿਲਡਿੰਗ ਨਾ ਡਿੱਗ ਪਵੇ। ਇੰਜੀਨੀਅਰਿੰਗ ਦੇ ਕਹਿਣ ਦੇ ਉੱਤੇ ਇਹਦਾ ਗੁੰਬਦ ਜਿਹੜਾ ਸੀ ਉਹਨੂੰ ਹਟਾ ਦਿੱਤਾ ਗਿਆ। ਕੁਝ ਸਾਲ ਪਹਿਲੇ ਇਹਦਾ ਨਵੇਂ ਸਿਰਿਓਂ ਇਹਦੇ ਤੇ ਧਿਆਨ ਦਿੱਤਾ ਗਿਆ, ਇਹਦੇ ਉੱਤੇ ਗੁੰਬਦ ਬਣਾ ਦਿੱਤਾ ਗਿਆ ਔਰ ਇਸ ਤਰ੍ਹਾਂ ਇਹਦੀ ਉਹ ਪੁਰਾਣੀ ਸ਼ਕਲ ਜਿਹੜੀ ਇੱਕ ਪੁਰਾਤਨ ਸ਼ਕਲ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਵਿੱਚ ਸੀ, ਉਹ ਇੱਕ ਦਫਾ ਫਿਰ ਇਹ ਬਹਾਲ ਹੋ ਗਈ। ਜਦੋਂ ਤੁਸੀਂ ਮੁੱਖ ਦਵਾਰ ਤੋਂ ਅੰਦਰ ਵੜਦੇ ਹੋ ਤੇ ਤੁਹਾਡੇ ਸੱਜੇ ਹੱਥ ਦੇ ਉੱਤੇ ਅੱਜ ਵੀ ਉਹ ਪੁਰਾਣੀ ਸਿੱਲ ਜਿਹੜੀ ਹੈ ਉੱਥੇ ਕੱਟੀ ਹੋਈ ਹੈ, ਤਾਂ ਕਿ ਪਤਾ ਹੋਵੇ ਕਿ ਇਹ ਪੁਰਾਣੀ ਹੀ ਬਿਲਡਿੰਗ ਹੈ।
ਜਦੋਂ ਅਸੀਂ ਅੰਦਰ ਆ ਜਾਂਦੇ, ਫਿਰ ਸਾਨੂੰ ਇਸ ਤਰ੍ਹਾਂ ਫੀਲ ਹੁੰਦਾ ਹੈ ਕਿ ਯਾਰ ਅਸੀਂ ਕਿਸੇ ਮਤਲਬ ਕੋਈ ਐਸੀ ਜਗ੍ਹਾ ਤੇ ਆ ਗਏ ਜਿੱਥੇ ਘੱਟ ਤਾਦਾਦ ਵਿੱਚ ਰਸ਼ ਹੁੰਦਾ ਹੈ। ਸੋ ਅਸੀਂ ਬਾਹਰ ਜਾਈਏ ਤਾਂ ਬਾਹਰ ਜਾ ਕੇ ਸਾਨੂੰ ਪਤਾ ਲੱਗਦਾ ਹੈ ਕਿ ਇੱਥੇ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਰਸ਼ ਹੈ। ਇੱਕ ਖੁੱਲ੍ਹਾ ਏਰੀਆ ਨਹੀਂ ਹੈ, ਤਾਦਾਦ ਵਿੱਚ ਘੱਟ ਹੀ ਸੰਗਤਾਂ ਇੱਥੇ ਜਿਹੜੀਆਂ ਹੈ ਦਰਸ਼ਨ ਕਰਨ ਵਾਸਤੇ ਨੇ ਤੇ ਕਾਫੀ ਜ਼ਿਆਦਾ ਰਸ਼ ਹੋਣ ਕਾਰਨ ਜੋ ਸੰਗਤਾਂ ਨੂੰ ਪਤਾ ਵੀ ਨਹੀਂ ਚੱਲਦਾ ਕਿ ਇੱਥੇ ਗੁਰਦੁਆਰਾ ਸਾਹਿਬ ਵੀ ਮੌਜੂਦ ਹੈ।
हर साल आते हैं, जब वैसे मन दिल में कुछ आ जाता है, क्या कहते हैं जाके आप दर्शन करके आए बाबे के। ट्रेन पे आते हैं, रिक्शों पे जाते हैं, गाड़ी अपनी नहीं है। बाबे का हुक्म बनता है तो हम यहाँ जाते हैं ना। देने वाला भी पैसा वो है, वो खर्च करवाने वाला भी वही है।